ਬਾਬੇ ਸਾਹਿਬ ਨੇ ਦੋ ਮਹਾਂਪੁਰਖਾਂ ਦਾ ਬਹੁਤ ਸਤਿਕਾਰ ਕੀਤਾ ਕਰਦੇ ਤਾਂ ਸਾਰਿਆਂ ਦਾ ਸੀ ਮਹਾਰਾਜ ਜੀ ਜਿਹੜੇ ਅਸਲ ਨਾਮ ਲੈਵੇਂ ਹੈ ਉਹਨਾਂ ਦੇ ਕੋਲ ਇਹ ਨਹੀਂ ਸੀ ਵੀ ਕੋਈ ਉਹ ਤਾਂ ਇੱਕ ਸੈਕਿੰਡ ਚ ਸਕੈਨ ਕਰ ਲੰਦੇ ਸੀ ਕਿ ਬੰਦੇ ਦੇ ਅੰਦਰ ਕੀ ਹੋ ਜਾਏ ਆਪਾਂ ਹੋਰ ਕਿਤੋਂ ਸਾਰੇ ਕਿਤੇ ਬਨਾਵਟੀ ਬਣ ਕੇ ਜਾ ਸਕਦੇ ਪਰ ਮਹਾਰਾਜ ਜੀ ਅੱਗੇ ਨਹੀਂ ਬਾਬੇ ਸਾਹਿਬ ਬਾਬਾ ਜੀ ਤਿਆਨ ਮਾਜਰੇ ਵਾਲੇ ਮਹਾਰਾਜ ਬਾਬਾ ਜੀ ਮਹਿੰਦਰ ਸਿੰਘ ਜੀ ਦੇਖ ਲਓ ਉਹਨਾਂ ਦੀ ਬਾਬਾ ਮਹਿੰਦਰ ਸਿੰਘ ਜੀ ਦੀ ਕਿੰਨੀ ਕਮਾਈ ਹੋਏਗੀ ਕਿ ਮਹਾਰਾਜ ਜੀ ਨੂੰ ਉਹਨਾਂ ਨੇ ਪਿੰਡ ਪਰਤਗੜ ਸਾਹਿਬ ਤੋਂ ਮਹਾਰਾਜ ਇੱਧਰ ਲੈ ਕੇ ਆਏ ਆ ਆਪਣੇ ਮੋਢਿਆਂ ਤੇ ਬਿਠਾ ਕੇ ਲਿਆ ਬਚਪਨ ਦੇ ਵਿੱਚ ਬਾਬਾ ਜੀ ਤੇ ਇੱਕ ਬਾਬਾ ਜੀ ਗੰਡਵਾ ਸਾਹਿਬ ਵਾਲਿਆਂ ਦਾ ਬਹੁਤ ਬਾਬਾ ਜੀ ਕਰਿਆ ਕਰਦੇ ਸੀ ਬਾਬਾ ਜੀ ਤੁਹਾਨੂੰ ਮਾਜਣ ਨਾਲ ਤਾਂ ਮਹਾਰਾਜ ਜੀ ਦਾ ਬਹੁਤ ਪਿਆਰ ਸੀ ਬਹੁਤ ਜ਼ਿਆਦਾ ਇਹਨਾਂ ਦਾ ਕਰਦੇ ਸੀ ਭਜਨ ਕਰਿਆ ਕਰਦੇ ਸੀ ਭਾਈ ਬਹੁਤ ਸਮਰੱਥ ਸਾਧੂਆਂ ਐਨੀ ਸਮ ਦ੍ਰਿਸ਼ਟੀ ਚ ਇਹਨਾਂ ਦੀ ਤਾਂ ਅੰਤਾਂ ਦੀ ਹੈ ਫਿਰ ਇਹਨਾਂ ਨੂੰ ਸੰਸਾਰ ਦੇ ਭਲੇ ਵਾਸਤੇ ਇਹ ਪਹਿਲਾਂ ਭਗਤੀ ਉਭੋਗ ਕਰਦੇ ਸੀ ਆਪਣੇ ਘਰ ਦੇ ਅੰਦਰ ਹੀ ਬਾਬਜਿ ਭਗਤੀ ਕਰਦੇ ਸੀ ਬਾਬਾ ਜੀ ਆਪਣੇ ਹੁਕਮ ਨਾਲ ਆਪਣੇ ਵਚਨ ਕਰਕੇ ਇਹਨਾਂ ਬਾਬਾ ਜੀ ਨੂੰ ਬਾਦ ਸੰਗਤਾਂ ਵਿੱਚ ਰਣ ਲਾਇਆ